ਗੁਰੂ ਖਾਲਸਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਸਥਾਨ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਕਸ਼ਮੀਰ ਦੇ ਵਿੱਚ, ਸ੍ਰੀਨਗਰ ਦੇ ਵਿੱਚ ਇਹ ਗੁਰਦੁਆਰਾ ਹੈ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਦੇ ਵਾਕਾਂ ਨੂੰ ਪ੍ਰਤੱਖ ਪ੍ਰਮਾਣ ਮਾਤਾ ਭਾਗਭਰੀ, ਜਿਨ੍ਹਾਂ ਦਾ ਨਾਮ ਹੀ ਭਾਗਭਰੀ ਹੈ। ਤੇ ਜਦੋਂ ਆਪਾਂ ਉਹਨਾਂ ਦੀ ਕਿਸਮਤ ਦੇਖਦੇ ਹਾਂ, ਗੁਰੂ ਦੀ ਕਿਰਪਾ ਦੇਖਦੇ ਹਾਂ, ਤੇ ਵਾਕਈ ਉਹ ਭਾਗਾਂ ਵਾਲੇ ਸੀ। 1616 ਦੀ ਘਟਨਾ, ਛੇਵੇਂ ਗੁਰੂ ਨਾਨਕ ਹਰਗੋਬਿੰਦ ਸਾਹਿਬ ਜੀ ਇਸ ਧਰਤੀ ਤੇ ਆਉਂਦੇ ਆ, ਪਰ ਉਸ ਤੋਂ ਪਹਿਲਾਂ ਮਾਤਾ ਭਾਗਭਰੀ ਦਾ ਪੁੱਤਰ ਭਾਈ ਸੇਵਾਦਾਸ ਜੀ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਲੈ ਕੇ ਤੇ ਉਸ ਤੋਂ ਬਾਅਦ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਛੇਵੇਂ ਗੁਰੂ ਨਾਨਕ ਜੀ ਦੇ, ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਕੇ ਵਾਪਸ ਆਉਂਦੇ ਆ, ਤਾਂ ਉਹਨਾਂ ਦੇ ਜੋ ਮਾਤਾ ਜੀ ਘਰ ਰਹਿੰਦੇ ਆ, ਘਰ ਬੈਠੇ ਹਰਗੋਬਿੰਦ ਸਾਹਿਬ ਦੀਆਂ ਸਿਫਤ ਸਲਾਹਾਂ ਕਰਦੇ ਆ, ਹਰ ਟਾਈਮ ਗੁਰੂ ਨੂੰ ਯਾਦ ਕਰਦੇ ਆ। ਤੇ ਜਦੋਂ ਉਹਨਾਂ ਦੀਆਂ ਸਿਫਤ ਸਲਾਹਾਂ ਮਾਤਾ ਜੀ ਸੁਣਦੇ ਆ ਹਰਗੋਬਿੰਦ ਸਾਹਿਬ ਜੀ ਦੀਆਂ, ਤੇ ਮਾਤਾ ਜੀ ਦੇ ਅੰਦਰ ਇੱਕ ਕਿਣਕਾ ਪੈਦਾ ਹੁੰਦਾ ਕਿ ਪਿਆਰ ਦਾ। ਇੰਨਾ ਜ਼ਿਆਦਾ ਸਿਫਤ ਸਲਾਹ ਜਦੋਂ ਸੁਣੀ, ਅੰਦਰੋਂ ਇੰਨੀ ਜ਼ਿਆਦਾ ਭਿੱਜ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਉਸ ਗੁਰੂ ਦੇ ਦਰਸ਼ਨ ਕਰ ਸਕਦੀ ਹਾਂ? ਤਾਂ ਭਾਈ ਸੇਵਾਦਾਸ ਜੀ ਕਹਿੰਦੇ, ਮਾਤਾ ਜੀ, ਜੇ ਤੂੰ ਸੱਚੇ ਦਿਲੋਂ ਆਪਣੇ ਹਿਰਦੇ ਚੋਂ ਬੋਲ ਕੇ ਅਰਦਾਸ ਕਰੇ ਤੇ ਗੁਰੂ ਪਾਤਸ਼ਾਹ ਜੀ ਆਪ ਆ ਕੇ ਇੱਥੇ ਦਰਸ਼ਨ ਦੇਣਗੇ। ਮਾਤਾ ਭਾਗਭਰੀ ਜੀ ਆਪਣੇ ਅੰਦਰੋਂ ਹੂਕਾਂ ਦੇ ਨਾਲ ਅਰਦਾਸਾਂ ਕਰਦੀ ਹੈ, ਇੱਕਦਮ ਭਿੱਜ ਕੇ। ਗੁਰਸਿੱਖੋ, ਜਦੋਂ ਕੋਈ ਬੰਦਾ ਆਪਣੇ ਹਿਰਦੇ ਦੇ ਵਿੱਚੋਂ ਭਿੱਜ ਕੇ ਗੁਰੂ ਨੂੰ ਪੁਕਾਰੇ ਤੇ ਗੁਰੂ ਆਪ ਉਹਨੂੰ ਆਪਣੇ ਦਰਸ਼ਨ ਦਿੰਦਾ ਹੈ। ਬਿਲਕੁਲ ਇਸੇ ਤਰ੍ਹਾਂ ਹੋਇਆ 1616 ਦੇ ਵਿੱਚ, ਜਦੋਂ ਹਰਗੋਬਿੰਦ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦੇ ਆ ਤੇ ਸੰਗਤਾਂ ਨੂੰ ਵਚਨ ਕਰਦੇ ਆ ਕਿ ਸ੍ਰੀਨਗਰ ਦੇ ਵਿੱਚ ਮਾਤਾ ਭਾਗਭਰੀ ਜੀ ਦਾ ਪ੍ਰੇਮ ਬਹੁਤ ਖਿੱਚ ਪਾ ਰਿਹਾ। ਜਦੋਂ ਇੱਥੇ ਆਏ ਤਾਂ ਮਾਤਾ ਜੀ ਦੇ ਅੰਦਰ ਇੰਨਾ ਪ੍ਰੇਮ ਪੈਦਾ ਹੋ ਚੁੱਕਿਆ ਸੀ। ਉਹਨਾਂ ਨੇ ਕਿਹਾ, ਜਦੋਂ ਮੇਰੇ ਗੁਰੂ ਪਾਤਸ਼ਾਹ ਜੀ ਆਉਣਗੇ ਤੇ ਮੈਂ ਉਹਨਾਂ ਨੂੰ ਭੇਟਾ ਕੀ ਕਰਾਂਗੀ? ਤੇ ਆਪਣੇ ਹੱਥੀਂ ਉਹਨਾਂ ਨੇ ਚੋਲਾ ਬਣਾਇਆ, ਬਹੁਤ ਸੋਹਣਾ ਇੱਕ ਚੋਲਾ ਬਣਾਇਆ। ਦੇਖੋ, ਜਦੋਂ ਆਪਾਂ ਕੱਪੜਿਆਂ ਦੀ ਗੱਲ ਕਰੀਏ, ਹੈ ਤਾਂ ਨਾਰਮਲ ਜਿਹੀ ਗੱਲ, ਪਰ ਪਿਆਰ, ਬੰਦੇ ਦਾ ਪਿਆਰ ਹੁੰਦਾ ਨਾ ਜਾਂ ਪ੍ਰੇਮ, ਉਹ ਖਿੱਚ ਕੇ ਲੈ ਆਉਂਦਾ। ਗੁਰੂ ਜੀ ਨੂੰ ਖਿੱਚ ਕੇ ਲੈ ਕੇ ਆਏ। ਤੇ ਉਹਨਾਂ ਦੀ ਉਮਰ ਉਦੋਂ ਮਾਤਾ ਭਾਗਭਰੀ ਦੀ 100 ਸਾਲ ਉਮਰ ਹੋ ਗਈ ਸੀ। ਅੱਖਾਂ ਦੀ ਰੋਸ਼ਨੀ ਵੀ ਬਿਲਕੁਲ ਚਲੀ ਜਾ ਰਹੀ ਸੀ, ਥੋੜੀ ਰਹਿ ਗਈ ਸੀ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਤੇ ਆ ਕੇ ਉਹਨਾਂ ਨੇ ਖੜਕਾਇਆ ਦਰਵਾਜ਼ਾ ਤੇ ਦੱਸਿਆ ਕਿ ਮਾਤਾ ਜੀ, ਗੁਰੂ ਸਾਹਿਬ ਆਏ ਆ। ਤਾਂ ਮਾਤਾ ਜੀ ਨੂੰ ਬੜਾ ਚਾਅ ਚੜ੍ਹਿਆ, ਬੜੀ ਖੁਸ਼ੀ ਹੋਈ ਕਿ ਹਰਗੋਬਿੰਦ ਪਾਤਸ਼ਾਹ ਦਰਸ਼ਨ ਦੇਣ ਲਈ ਆਏ ਆ।
ਤੇ ਮਾਤਾ ਜੀ ਨੇ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਤਾਂ ਜ਼ਰੂਰ ਆਏ ਹੋ, ਕਿਰਪਾ ਕੀਤੀ ਹੈ, ਪਰ ਮੇਰੇ ਅੱਖਾਂ ਦੀ ਰੌਸ਼ਨੀ ਬਹੁਤ ਘੱਟ ਆ, ਮੈਂ ਕਿਵੇਂ ਰੱਜ ਕੇ ਦਰਸ਼ਨ ਕਰਾਂ? ਤੇ ਗੁਰੂ ਪਾਤਸ਼ਾਹ ਜੀ ਨੇ, ਹਰਗੋਬਿੰਦ ਸਾਹਿਬ ਜੀ ਨੇ ਬਰਸਾ ਮਾਰਿਆ ਧਰਤੀ ਤੇ, ਉੱਥੋਂ ਜਲ ਨਿਕਲਿਆ, ਉਹ ਜਲ ਦੇ ਸਿੱਟੇ ਮਾਤਾ ਭਾਗ ਭਰੀ ਦੇ ਅੱਖਾਂ ਤੇ ਮਾਰੇ, ਉਹਨਾਂ ਦੀ ਰੌਸ਼ਨੀ ਵਾਪਸ ਆਉਂਦੀ ਆ। ਇਹ ਖੂਹ ਅੱਜ ਵੀ ਇਸ ਸਥਾਨ ਤੇ ਇੱਥੇ ਹੈ। ਉਸ ਤੋਂ ਬਾਅਦ ਅੱਖਾਂ ਦੀ ਰੌਸ਼ਨੀ ਆਈ, ਉਹਨਾਂ ਨੇ ਰੱਜ ਕੇ ਦਰਸ਼ਨ ਕੀਤੇ, ਬਹੁਤ ਚਾਅ ਮਨਾਇਆ। ਫਿਰ 2-3 ਦਿਨ ਉੱਥੇ ਮਹਾਰਾਜ ਆਪ ਰੁਕਦੇ ਆ, ਡੇਲੀ ਗੁਰਬਾਣੀ ਦੀਆਂ ਵਿਚਾਰਾਂ ਹੁੰਦੀਆਂ, ਸੰਗਤ ਹੁੰਦੀ ਆ। ਮਾਤਾ ਜੀ ਨੇ ਕਿਹਾ, ਇਸ ਤੋਂ ਬਾਅਦ ਮੈਂ ਹੁਣ ਇੱਥੇ ਨਹੀਂ ਰਹਿਣਾ ਚਾਹੁੰਦੀ, ਹੋਰ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਹੋਰ ਕੁਝ ਦੇਖਣਾ ਵੀ ਨਹੀਂ ਚਾਹੁੰਦੀ। ਮੇਰੀ ਇੱਕ ਲਾਸਟ, ਮੇਰੀ ਇੱਕ ਆਖਰੀ ਉਮੀਦ ਹੈ ਕਿ ਸੱਚੇ ਪਾਤਸ਼ਾਹ, ਜਦੋਂ ਮੈਂ ਇਸ ਧਰਤੀ ਤੋਂ ਜਾਵਾਂ, ਮੇਰੇ ਜਦੋਂ ਸਵਾਸ ਨਿਕਲਣ, ਮੇਰਾ ਜੋ ਸਿਰ ਆ ਉਹ ਤੁਹਾਡੀ ਝੋਲੀ ਦੇ ਵਿੱਚ ਹੋਣਾ ਚਾਹੀਦਾ। ਬਿਲਕੁਲ ਜਦੋਂ 3-4 ਦਿਨ ਇਸ ਤਰ੍ਹਾਂ ਰਹੇ ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਤੇ ਕਿਰਪਾ ਕੀਤੀ। ਜਿੱਦੇ ਮਾਤਾ ਜੀ ਇਸ ਦੁਨੀਆ ਤੋਂ ਜਾਂਦੇ ਆ ਨਾ, ਰੁਖਸਤ ਹੁੰਦੇ ਆ, ਤੇ ਉਹਨਾਂ ਦਾ ਜਿਹੜਾ ਸਿਰ ਆ ਹਰਗੋਬਿੰਦ ਸਾਹਿਬ ਜੀ ਦੀ ਝੋਲੀ ਦੇ ਵਿੱਚ ਸੀ। ਉਹਦੇ ਉਹਨਾਂ ਨੇ ਆਪਣੇ ਸਵਾਸ ਪੁੱਛਤੇ, ਸਾਰੇ ਸਵਾਸ ਪੂਰੇ ਹੋਏ। ਮਾਤਾ ਜੀ ਦਾ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਸੰਸਕਾਰ ਕੀਤਾ, ਜਿੱਥੇ ਖੂਹ ਬਣਿਆ ਹੈ ਉਸ ਜਗ੍ਹਾ ਤੇ ਸੰਸਕਾਰ ਹੋਇਆ ਮਾਤਾ ਭਾਗ ਭਰੀ ਦਾ, ਤੇ ਉਹਨਾਂ ਨੂੰ ਇਸ ਦੁਨੀਆ ਤੋਂ ਪ੍ਰਵਾਨਗੀ ਮਿਲੀ। ਇਸੇ ਕਰਕੇ ਗੱਲਾਂ ਆਪਾਂ ਕਰਦੇ ਹੁੰਨੇ ਕਿ ਆਪਣੇ ਬੱਚਿਆਂ 'ਚ ਬੈਠ ਕੇ, ਆਪਣੇ ਪਰਿਵਾਰਾਂ 'ਚ ਬੈਠ ਕੇ ਉਸ ਗੁਰੂ ਦੀ ਸਿਫਤ ਸਲਾਹ ਕਰਿਆ ਕਰੋ। ਪਤਾ ਨਹੀਂ ਕਿਹਦੇ ਅੰਦਰੋਂ ਭਿਣਕ ਲੱਗ ਜਾਣੀ ਆ, ਕਿਹਦੇ ਅੰਦਰ ਪ੍ਰੇਮ ਦੀ ਚਿੰਗਿਆੜੀ ਜਗ ਪੈਣੀ ਆ। ਜਿੱਥੇ ਪ੍ਰੇਮ ਦੀ ਚਿੰਗਿਆੜੀ ਜਗ ਪਈ ਨਾ, ਭਲਿਓ ਸੱਚ ਕਰਕੇ ਜਾਣਿਓ, ਗੁਰੂ ਦੇ ਆਪਣੇ ਵਾਕ ਆ। ਗੁਰੂ ਕਹਿੰਦਾ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਰੀ ਗੱਲ ਪ੍ਰੇਮ ਤੇ ਖੜੀ ਆ। ਜਦੇ ਸੱਚੇ ਦਿਲੋਂ ਸਾਡੇ ਹਿਰਦੇ ਦੇ ਵਿੱਚ ਪ੍ਰੇਮ ਦੀ ਲਹਿਰ ਉੱਠ ਖੜੀ ਨਾ, ਉਹਦੇ ਗੁਰੂ ਸਾਥੋਂ ਦੂਰ ਨਹੀਂ ਆ। ਗੁਰੂ ਦੇ ਨਾਲ ਮਿਲਾਪ ਹੋਏਗਾ, ਸਾਡਾ ਇਸ ਦੁਨੀਆ ਤੇ ਆਉਣਾ ਪ੍ਰਵਾਨ ਹੋ ਜਾਏਗਾ। ਤੇ ਆਪਾਂ ਸਾਰੇ ਜਣੇ ਮਾਤਾ ਭਾਗ ਭਰੀ ਦੇ ਜੀਵਨ ਤੋਂ ਪ੍ਰੇਰਨਾ ਕਰੋ। ਕਦੇ ਕਸ਼ਮੀਰ ਜਾਓ, ਸ੍ਰੀਨਗਰ ਘੁੰਮਣ ਵਗੈਰਾ ਆਓ, ਰੈਣਾਬਾੜੀ ਦੇ ਸਥਾਨ ਦੇ ਵਿੱਚ ਇਹ ਬਣਿਆ ਹੋਇਆ ਗੁਰਦੁਆਰਾ ਜ਼ਰੂਰ ਦਰਸ਼ਨ ਕਰਕੇ ਜਾਣੇ। ਸੱਚੇ ਪਾਤਸ਼ਾਹ ਸਤਿਗੁਰੂ ਜੀ ਨੇ ਮਾਤਾ ਭਾਗ ਭਰੀ ਦੇ ਉੱਤੇ ਬਹੁਤ ਵੱਡੀ ਕਿਰਪਾ ਕੀਤੀ ਹੈ, ਕਿਉਂਕਿ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੇ, ਗੁਰੂ ਦੇ ਵਾਕ ਆ। ਜੋ ਅਸੀਂ ਗੁਰੂ ਤੋਂ ਪ੍ਰੇਮ ਦੇ ਨਾਲ ਭਿੱਜ ਕੇ ਆਪਣੇ ਹਿਰਦੇ ਚੋਂ ਮੰਗਦੇ ਆ, ਉਹ ਗੁਰੂ ਦੇ ਕੋਲੋਂ ਸਾਨੂੰ ਜ਼ਰੂਰ ਮਿਲਦਾ ਹੈ। ਤੇ ਆਪਾਂ ਗੁਰੂ ਕੋਲੋਂ ਪ੍ਰਾਪਤ ਕਰਨ ਦੇ ਲਈ, ਆਪਣੇ ਜੀਵਨ ਨੂੰ ਸਫਲ ਕਰਨ ਦੇ ਲਈ ਸੱਚੇ ਦਿਲੋਂ ਗੁਰੂ ਨੂੰ ਯਾਦ ਕਰੀਏ, ਉਹਦੀਆਂ ਸਿਫਤ ਸਲਾਹਾਂ ਕਰਿਆ ਕਰੀਏ। ਜਿੰਨਾ ਕੁ ਸਾਨੂੰ ਜੀਵਨ ਮਿਲਿਆ ਹੈ, ਇਹ ਜੀਵਨ ਗੁਰੂ ਦੀ, ਉਸ ਪ੍ਰਮਾਤਮਾ ਵਾਹਿਗੁਰੂ ਦੀ ਸਿਫਤ ਸਲਾਹ ਦੇ ਵਿੱਚ ਗੁਜ਼ਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।